ਦਲਜੀਤ ਸਿੰਘ ਜੀ, ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਜਾਂਦਾ ਬਾਈਕ ਰਾਈਡਿੰਗ ਦੌਰਾਨ, ਜਿਸ ਤੋਂ ਬਾਅਦ ਹਾਲੇ ਤੱਕ ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ। ਚਲੋ ਕਿ ਪੋਲੀਟੀਸ਼ਨ ਅਤੇ ਪੰਜਾਬ ਦੇ ਸਿੰਗਰ ਵੀ ਜਾ ਕੇ ਉਹਨਾਂ ਦੀਆਂ ਹੈਲਥ ਅਪਡੇਟਸ ਵੀ ਲੈ ਕੇ ਆਏ ਨੇ। ਤੁਹਾਡੇ ਤੱਕ ਕੀ ਅਪਡੇਟਸ ਪਹੁੰਚੇ ਨੇ, ਕੀ ਹਾਲਾਤ ਨੇ ਇਸ ਵਕਤ ਰਾਜਵੀਰ ਜਵੰਦਾ ਦੇ, ਦਰਸ਼ਕਾਂ ਨਾਲ ਜਰੂਰ ਸ਼ੇਅਰ ਕਰੋ ਜੀ।
ਦੇਖੋ, ਰਾਜਵੀਰ ਜਵੰਦਾ ਜਿਨ੍ਹਾਂ ਦਾ ਜਿਹੜਾ ਐਕਸੀਡੈਂਟ ਹੈਗਾ ਉਹ 27 ਤਰੀਕ ਵਾਲੇ ਦਿਨ ਹੁੰਦਾ ਹੈ। 27 ਸਤੰਬਰ ਨੂੰ ਉਹਨਾਂ ਦਾ ਐਕਸੀਡੈਂਟ ਹੁੰਦਾ ਹੈ, ਜਿਸ ਤੋਂ ਬਾਅਦ ਇੱਕ ਮੁਸ਼ੱਕਤ ਤੋਂ ਬਾਅਦ 5-7 ਘੰਟੇ ਉਹਨਾਂ ਨੂੰ ਲੱਗ ਜਾਂਦੇ ਨੇ ਫੋਰਟਿਸ ਹਸਪੀਟਲ ਪਹੁੰਚਣ ਤੇ। ਤੇ ਉਸ ਤੋਂ ਬਾਅਦ ਫਿਰ ਜਿਹੜਾ ਦੁਆਵਾਂ ਦਾ ਜ਼ੋਰ ਜਿਹੜਾ ਹੈਗਾ ਜਾਂ ਅਰਦਾਸਾਂ ਕਹਿ ਲਈਏ, ਆਮ ਲੋਕਾਂ ਤੱਕ ਜਦੋਂ ਗੱਲ ਪਹੁੰਚਦੀ ਹੈ ਕਿ ਭਾਈ ਆਹ ਭਾਣਾ ਵਰਤ ਗਿਆ ਤੇ ਸਿਚੁਏਸ਼ਨ ਉਹਨਾਂ ਦੀ ਕ੍ਰਿਟੀਕਲ ਹੈਗੀ ਹੈ, ਤੇ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਸਿਹਤ ਦੇ ਲਈ ਅਰਦਾਸਾਂ ਹੋਣ ਲੱਗੀਆਂ, ਕਿਉਂਕਿ ਉਸ ਵੇਲੇ ਇਹੀ ਗੱਲ ਕਹੀ ਜਾ ਰਹੀ ਸੀ ਕਿ ਅਰਦਾਸਾਂ ਹੀ ਬਚਾ ਸਕਦੀਆਂ, ਕਿਉਂਕਿ ਸਥਿਤੀ ਬਹੁਤ ਜ਼ਿਆਦਾ ਕ੍ਰਿਟੀਕਲ ਹੈਗੀ ਹੈ। ਸੋ ਉਸ ਵੇਲੇ ਫਿਰ ਅਰਦਾਸਾਂ ਦਾ ਦੌਰ ਚੱਲਿਆ। ਦੁਨੀਆ ਦੇ ਵਿੱਚ ਲੋਕਾਂ ਨੇ ਗੁਰਦੁਆਰਾ ਸਾਹਿਬਾਨਾਂ 'ਚ ਜਾ ਜਾ ਕੇ ਅਰਦਾਸਾਂ ਕੀਤੀਆਂ, ਪਿੰਡਾਂ ਦੇ ਗੁਰਦੁਆਰਿਆਂ 'ਚ ਅਰਦਾਸਾਂ ਹੋਈਆਂ, ਸੁਖਮਨੀ ਸਾਹਿਬ ਦੇ ਪਾਠ, ਅਖੰਡ ਪਾਠ ਸਾਹਿਬ ਰੱਖੇ ਗਏ। ਜੋ ਕੋਈ ਕਿਸੇ ਸੰਤ ਮਹਾਤਮਾ ਨੂੰ ਮੰਨਦਾ ਉਹ ਵੀ ਉੱਥੇ ਗਿਆ। ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਗਏ, ਮਤਲਬ ਕਿ ਗੁਰਦੁਆਰਾ ਸਾਹਿਬਾਂ 'ਚ ਜਾ ਕੇ ਸਾਰੀ ਸਾਰੀ ਰਾਤ ਉਹਨਾਂ ਨੇ ਪਾਠ ਕੀਤਾ। ਤਕਰੀਬਨ ਇਹ ਇਸ ਤਰੀਕੇ ਦੇ ਨਾਲ ਚੱਲਦਾ ਹੋਇਆ ਅੱਜ ਆਪਾਂ ਦੇਖਦੇ ਹਾਂ ਵੀ 1-2 ਤਰੀਕ ਹੋ ਗਈ ਹੈ। ਸੋ ਹੁਣ ਹਰ ਰੋਜ਼ ਜਿਹੜਾ ਹੈਗਾ ਡਾਕਟਰਾਂ ਵੱਲੋਂ ਬੁਲੇਟਿਨ ਜਿਹੜਾ ਹੈਗਾ ਉਹ ਜਾਰੀ ਕੀਤਾ ਜਾਂਦਾ। ਮਤਲਬ ਕਿ ਦੂਸਰੇ ਦਿਨ ਜਿਸ ਦਿਨ ਐਕਸੀਡੈਂਟ ਹੁੰਦਾ ਉਸ ਤੋਂ ਅਗਲੇ ਦਿਨ ਇਹ ਕਿਹਾ ਗਿਆ ਸੀ ਕਿ ਥੋੜਾ ਜਿਹਾ ਸਿਹਤ ਦੇ ਵਿੱਚ ਸੁਧਾਰ ਹੈਗਾ। ਸੋ ਉਸ ਤੋਂ ਬਾਅਦ ਆਮ ਲੋਕਾਂ ਦੇ ਵਿੱਚ ਵੀ ਥੋੜੀ ਜਿਹੀ ਸ਼ਾਂਤੀ ਜਿਹੜੀ ਆ ਗਈ, ਲੋਕ ਵੀ ਥੋੜੇ ਖੁਸ਼ ਹੋਏ ਕਿ ਚਲੋ ਜਾਨ ਬਚ ਜਾਵੇ, ਕਿਉਂਕਿ ਰਾਜਵੀਰ ਜਵੰਦਾ ਨਾ ਇੱਕ ਬੇਬਾਕ, ਆਪਾਂ ਇਹ ਕਹੀਏ ਕਿ ਇੱਕ ਬੇਦਾਗ, ਜੇ ਕਹਿ ਲਈਏ ਪੱਗ ਨੂੰ ਪ੍ਰਮੋਟ ਕਰਨ ਵਾਲਾ ਨੌਜਵਾਨ ਹੈ ਜੋ ਪੰਜਾਬੀ ਗੀਤ ਗਾਉਂਦਾ ਤੇ ਹਜੇ ਤੱਕ ਕੋਈ ਵੀ ਕਿਸੇ ਕੰਟਰੋਵਰਸੀ ਦੇ ਵਿੱਚ ਉਸ ਦਾ ਨਾਮ ਨਹੀਂ ਆਇਆ। ਸੋ ਮਤਲਬ ਕਿ ਇੱਕ ਸਪੋਰਟਸਮੈਨ ਵੀ ਹੈ। ਤੁਸੀਂ ਦੇਖੋ ਕਿਵੇਂ ਮੋਟਰਸਾਈਕਲ ਰਾਈਡਿੰਗ ਕਰਨੀ ਜਾਂ ਪੈਰਾਗਲਾਈਡਿੰਗ ਕਰਨੀ, ਉਹਨਾਂ ਦੀ ਆਮ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਤੇ ਘੁੰਮਦੀਆਂ ਹੋਈਆਂ। ਸੋ ਸਪੋਰਟਸਮੈਨ ਵੀ ਹੈ ਤੇ ਇੱਕ ਵਧੀਆ ਕਲਾਕਾਰ ਵੀ ਹੈਗਾ। ਸੋ ਜਿਸ ਦੀ ਪਰਸਨੈਲਿਟੀ ਦੇਖਣ ਨੂੰ ਜਦੋਂ ਦੇਖਦੇ ਹਾਂ ਤੇ ਮਤਲਬ ਕਿ ਉਹ ਕਾਲਜੇ ਨੂੰ ਧੂਹ ਪੈ ਜਾਂਦੀ ਨਾ, ਜਿਵੇਂ ਇਸ ਤਰ੍ਹਾਂ ਹੁੰਦਾ। ਆਮ ਲੋਕ ਸਾਰੇ ਇਹ ਗੱਲ ਕਹਿ ਰਹੇ ਆ ਕਿ ਭਾਈ ਐਡਾ ਉੱਚਾ ਲੰਬਾ ਨੌਜਵਾਨ ਜਿਹੜਾ ਹੈਗਾ ਉਹ ਭੰਗ ਦੇ ਭਾੜੇ ਨਹੀਂ ਜਾਣਾ ਚਾਹੀਦਾ। ਇਸ ਕਰਕੇ ਅਰਦਾਸਾਂ ਦਾ ਦੌਰ ਜਿਹੜਾ ਹੈਗਾ ਉਹ ਕੰਟੀਨਿਊਸਲੀ ਚੱਲ ਰਿਹਾ। ਉਹ ਭਾਵੇਂ ਕੋਈ ਅਮੀਰ ਹੋਵੇ, ਗਰੀਬ ਹੋਵੇ, ਕੋਈ ਨੇਤਾ ਹੋਵੇ, ਕਲਾਕਾਰ ਹੋਵੇ, ਹਰ ਕੋਈ ਚਾਹੁੰਦਾ ਕਿ ਰਾਜਵੀਰ ਜਵੰਦੇ ਦੀ ਜਿਹੜੀ ਜਾਨ ਹੈ ਉਹ ਜ਼ਰੂਰ ਬਚੇ, ਉਹ ਜ਼ਰੂਰ ਬਚਣੀ ਚਾਹੀਦੀ ਹੈ। ਸੋ ਹੁਣ ਜਿਹੜਾ ਅੱਜ ਦੀ ਆਪਾਂ ਜਦੋਂ ਗੱਲ ਕਰ ਰਹੇ ਹਾਂ ਤੇ ਅੱਜ ਵੀ ਡਾਕਟਰਾਂ ਵੱਲੋਂ ਬੁਲੇਟਿਨ ਜਿਹੜਾ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹੀ ਕਿਹਾ ਗਿਆ ਵੀ ਸੁਧਾਰ ਜਿਹੜਾ ਹੈਗਾ ਉਹਨਾਂ ਦੀ ਸਿਹਤ ਦੇ ਵਿੱਚ ਉਹ ਨਾ ਮਾਤਰ ਹੀ ਹੈ, ਮਤਲਬ ਕ੍ਰਿਟੀਕਲੀ ਸਿਚੁਏਸ਼ਨ ਬਣੀ ਹੋਈ ਹੈ। ਕਿਤੇ ਨਾ ਕਿਤੇ ਵਿੱਚੋਂ ਹਵਾ ਦਾ ਬੁੱਲਾ ਆ ਜਾਂਦਾ, ਠੰਡੀ ਹਵਾ ਦਾ ਬੁੱਲਾ ਕਿ ਹਾਂਜੀ ਠੀਕ ਹੈ, ਅੱਗੇ ਨਾਲੋਂ ਫਰਕ ਹੈ, ਪਰ ਉਸ ਤੋਂ ਬਾਅਦ ਨਾਲ ਹੀ ਇਹ ਖਬਰ ਜਿਹੜੀ ਹੈ ਉਹ ਆ ਜਾਂਦੀ ਹੈ ਕਿ ਭਾਈ ਉਹ ਕ੍ਰਿਟੀਕਲ ਹੈ, ਕੋਈ ਵੀ ਸੁਧਾਰ ਜਿਹੜਾ ਉਹਨਾਂ ਦੀ ਸਿਹਤ ਦੇ ਵਿੱਚ ਨਹੀਂ ਹੋਇਆ, ਦਿਮਾਗ ਦੇ ਵਿੱਚ ਜਿਹੜੀ ਸੱਟ ਹੈਗੀ ਆ ਬਹੁਤ ਗਹਿਰੀ ਲੱਗੀ ਹੋਈ ਹੈ। ਸੋ ਮਤਲਬ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਬ੍ਰੇਨ ਡੈੱਡ ਹੈਗਾ। ਸੋ ਇਸ ਤਰ੍ਹਾਂ ਦੀਆਂ ਗੱਲਾਂ, ਰੀੜ੍ਹ ਦੀ ਹੱਡੀ ਦੇ ਵਿੱਚ ਸੱਟਾਂ। ਸੋ ਐਵਰੀ ਡੇ ਡਾਕਟਰਾਂ ਵੱਲੋਂ ਜਿਹੜੀ ਹੈ ਰਿਪੋਰਟ ਸਾਂਝੀ ਕੀਤੀ ਜਾਂਦੀ ਹੈ। ਪਰਿਵਾਰ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਪਰਿਵਾਰ ਨਹੀਂ ਡੋਲਦਾ ਪਿਆ, ਪਰਿਵਾਰ ਕਹਿੰਦਾ ਵੀ ਇਹ ਠੀਕ ਹੋ ਕੇ ਬਾਹਰ ਆਏਗਾ। ਆਮ ਲੋਕ ਜਦੋਂ ਮੀਡੀਆ ਨਾਲ ਗੱਲਾਂ ਕਰਦੇ ਨੇ, ਉਹ ਵੀ ਇਹੀ ਦੱਸਦੇ ਆ ਕਿ ਭਾਈ ਇਹ ਉੱਠੇਗਾ ਜ਼ਰੂਰ, ਰਾਜਵੀਰ ਜਵੰਦਾ ਉੱਠ ਕੇ ਦੁਬਾਰਾ ਸਟੇਜਾਂ ਦੇ ਉੱਤੇ ਜਾ ਕੇ ਅਖਾੜੇ ਲਾਏਗਾ। ਸੋ ਹਰ ਇੱਕ ਦੀ ਇਹੀ ਦੁਆ ਹੈ। ਪਰ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਅਸਲ ਦੇ ਵਿੱਚ ਸਿਚੁਏਸ਼ਨ ਜਿਹੜੀ ਹੈ ਉਹ ਕ੍ਰਿਟੀਕਲ ਹੀ ਬਣੀ ਹੋਈ ਹੈ, ਉਹਦੇ ਵਿੱਚ ਕੋਈ ਵੀ ਸੁਧਾਰ ਜਿਹੜਾ ਅਜੇ ਤੱਕ ਨਹੀਂ ਆ ਰਿਹਾ। ਵੈਂਟੀਲੇਟਰ ਤੇ ਹੈ। ਵੈਂਟੀਲੇਟਰ ਦਾ ਤੁਹਾਨੂੰ ਪਤਾ ਹੀ ਹੈ ਕਿ ਆਰਟੀਫੀਸ਼ੀਅਲ ਸਾਹ ਦਿੱਤੇ ਜਾਂਦੇ ਹੁੰਦੇ ਨੇ ਇਨਸਾਨ ਨੂੰ, ਤੇ ਉਹ ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਉਹਦੇ ਨਾਲ ਹੀ ਸਾਹ ਚੱਲਦੇ ਹੁੰਦੇ ਨੇ, ਸਰੀਰ ਦੇ ਵਿੱਚ ਕੁਝ ਨਹੀਂ ਰਹਿ ਗਿਆ ਹੁੰਦਾ। ਸੋ ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਰਾਜਵੀਰ ਜਵੰਦਾ ਇਸ ਤਰ੍ਹਾਂ ਹੈ। ਮਤਲਬ ਕਿ ਸਾਡੇ ਵੱਲੋਂ ਤਾਂ ਦਿਲੋਂ ਦੁਆ ਹੈਗੀ ਆ ਵੀ ਐਡਾ ਸੋਹਣਾ ਨੌਜਵਾਨ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਭੰਗ ਦੇ ਭਾੜੇ ਨਹੀਂ ਜਾਣਾ ਚਾਹੀਦਾ ਸਾਡੇ ਕੋਲੋਂ। ਸੋ ਜਾਨ ਬਚਣੀ ਚਾਹੀਦੀ ਹੈ, ਅਰਦਾਸਾਂ ਹੀ ਨੇ ਸਾਡੇ ਕੋਲ। ਤੇ ਡਾਕਟਰ ਵੀ ਜਿਹੜੇ ਨੇ ਉਹ ਘੱਟ ਨਹੀਂ ਕਰ ਰਹੇ, ਕਿਉਂਕਿ ਇੱਕ ਤਾਂ ਵੱਡੀ ਸ਼ਖਸੀਅਤ ਹੈ, ਇੱਕ ਹਰ ਰੋਜ਼ ਇੱਕ ਸੀਐਮ mann ਤੱਕ ਜਿਹੜੇ ਨੇ ਉੱਥੇ ਜਾ ਕੇ ਆਏ ਨੇ ਹਸਪੀਟਲ ਦੇ ਵਿੱਚ, ਹਰ ਕੋਈ ਵੱਡਾ ਤੋਂ ਛੋਟਾ ਨੇਤਾ ਜਿਹੜਾ ਹੈਗਾ ਉਹ ਜਾ ਕੇ ਆ ਰਿਹਾ। ਮਤਲਬ ਕਿ ਇਹ ਡਾਕਟਰਾਂ ਦੇ ਉੱਤੇ ਵੀ ਪ੍ਰੈਸ਼ਰ ਹੈਗਾ, ਹਸਪੀਟਲ ਦੇ ਉੱਤੇ ਵੀ ਪ੍ਰੈਸ਼ਰ ਹੈਗਾ, ਵੱਡੇ ਵੱਡੇ ਜਿਹੜੇ ਮਾਹਰ ਡਾਕਟਰ ਨੇ ਉਹਨਾਂ ਦੀ ਸਲਾਹ ਲਈ ਜਾ ਰਹੀ ਹੈ। ਸੋ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਜਾਨ ਜਿਹੜੀ ਹੈਗੀ ਆਪਾਂ ਬਚਾ ਲਈਏ, ਪਰ ਫਿਲਹਾਲ ਦੀ ਘੜੀ ਕੋਈ ਵੀ ਸੁਖਾਵੀਂ ਗੱਲਬਾਤ ਜਿਹੜੀ ਹੈਗੀ ਉਹ ਨਿਕਲ ਕੇ ਸਾਹਮਣੇ ਨਹੀਂ ਆ ਰਹੀ ਕਿ ਆਪਾਂ ਇਹ ਕਹਿ ਸਕੀਏ ਵੀ ਹਾਂਜੀ ਸੁਧਾਰ ਹੋ ਗਿਆ। ਉਸੇ ਤਰੀਕੇ ਦੇ ਨਾਲ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਰਾਜਵੀਰ ਜਵੰਦਾ ਹੋਰੀ ਵੈਂਟੀਲੇਟਰ ਤੇ ਪਏ ਹੋਏ ਨੇ। ਸੋ ਤੁਸੀਂ ਵੀ ਅਰਦਾਸਾਂ ਜਿਹੜੀਆਂ ਨੇ ਉਹ ਕਰੋ, ਵੱਧ ਤੋਂ ਵੱਧ ਅਰਦਾਸਾਂ ਕਰੋ, ਤੇ ਕਿਉਂਕਿ ਹੁਣ ਅਰਦਾਸਾਂ ਦੇ ਉੱਤੇ ਹੀ ਗੱਲਬਾਤ ਜਿਹੜੀ ਹੈ ਉਹ ਟਿਕਣੀ ਹੈ, ਕਿਉਂਕਿ ਡਾਕਟਰ ਆਪਣਾ ਜ਼ੋਰ ਜਿਹੜਾ ਲਾ ਰਹੇ ਨੇ। ਹੁਣ ਪਿੱਛੇ ਕੀ ਰਹਿ ਜਾਂਦਾ ਆਮ ਇਨਸਾਨ ਦੇ ਘਰ ਬੈਠਿਆਂ ਦੇ? ਇਹੀ ਰਹਿ ਜਾਂਦਾ ਕਿ ਅਸੀਂ ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਕੋਈ ਚਮਤਕਾਰ ਹੋ ਜਾਏ ਜਿਹਦੇ ਨਾਲ ਰਾਜਵੀਰ ਜਵੰਦਾ ਜਿਹੜਾ ਹੈ ਉਹਦਾ ਸਰਕੂਲੇਸ਼ਨ, ਬਲੱਡ ਸਰਕੂਲੇਸ਼ਨ, ਉਹਦੇ ਦਿਮਾਗ ਦੇ ਵਿੱਚ ਜੋ ਸੱਟਾਂ ਲੱਗੀਆਂ ਹੋਈਆਂ ਨੇ ਉਹ ਸਾਰਾ ਕੁਝ ਕਿਤੇ ਨਾ ਕਿਤੇ ਚੱਲ ਪਵੇ ਤੇ ਉਹ ਤੰਦਰੁਸਤ ਹੋ ਜਾਵੇ। ਭਾਵੇਂ 6 ਮਹੀਨੇ ਲੱਗ ਜਾਣ, ਭਾਵੇਂ ਸਾਲ ਲੱਗ ਜੇ ਬੈੱਡ ਤੇ, ਪਰ ਜਾਨ ਬਚਣੀ ਚਾਹੀਦੀ ਹੈ ਜੀ।
ਹਾਂਜੀ ਦਿਲ ਸਿੰਘ ਜੀ, ਉਮੀਦ ਕਰਦੇ ਹਾਂ ਕਿ ਕੋਈ ਚੰਗੀ ਅਪਡੇਟ ਅਸੀਂ ਦਰਸ਼ਕਾਂ ਦੇ ਅੱਗੇ ਜਲਦ ਰੱਖਣ ਦੀ ਕੋਸ਼ਿਸ਼ ਕਰੀਏ। ਥੋੜ੍ਹਾ ਧੰਨਵਾਦ, ਤੁਸੀਂ ਸਾਰੀ ਅਪਡੇਟ ਸਾਡੇ ਦਰਸ਼ਕਾਂ ਨੂੰ ਦੇ ਰਹੇ ਹੋ। ਤੁਸੀਂ ਕਹਿ ਲਓ ਕਿ ਉਹਨਾਂ ਨੂੰ ਮਿਲ ਵੀ ਚੁੱਕੇ ਹੋ, ਕਾਫੀ ਗੱਲਾਂ ਤੁਹਾਡੀ ਹੋਈ ਵੀ ਸੀ ਪਹਿਲਾਂ ਇੰਟਰਵਿਊ ਦੌਰਾਨ ਰਾਜਵੀਰ ਜਵੰਦਾ ਨਾਲ। ਥੋੜ੍ਹਾ ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ। ਫਿਰ ਇੱਕ ਵਾਰੀ ਬੇਨਤੀ ਕਰ ਦਿੰਦੇ ਹਾਂ ਕਿ ਅਰਦਾਸਾਂ ਕਰੋ, ਪਾਠ ਕਰੋ, ਇਹੀ ਸਾਡੇ ਹੱਥ ਵੱਸ ਹੈਗਾ, ਹੋਰ ਕੁਝ ਵੀ ਹੱਥ ਵੱਸ ਨਹੀਂ ਹੈਗਾ ਜੀ। ਧੰਨਵਾਦ।